ਇਹ ਗੁਰੂ ਦੇ ਅੱਗੋਂ। ਹੰਕਾਰੀ ਨਹੀਂ ਝੁਕੇਗਾ। ਪਰ ਜਿਹੜਾ ਅਣਖੀਲਾ ਹੈ, ਗੈਰਤਮੰਦ ਹੈ, ਉਹ ਵੀ ਨਹੀਂ ਝੁਕੇਗਾ ਜ਼ਾਲਮ ਦੇ ਅੱਗੋਂ, ਦੁਰਾਚਾਰੀ ਦੇ ਅੱਗੋਂ, ਠੱਗ ਦੇ ਅੱਗੋਂ ਨਹੀਂ ਝੁਕੇਗਾ। ਜੋ ਜ਼ਾਲਮ ਦੇ ਅੱਗੋਂ ਝੁਕ ਗਿਆ ਉਹ ਅਣਖੀਲਾ ਨਹੀਂ ਹੈ, ਇਤਨੀ ਮੈਂ ਅਰਜ਼ ਕਰ ਦਿਆਂ। ਤੇ ਜਿਹੜਾ ਗੁਰੂ ਦੇ ਅੱਗੋਂ ਝੁਕ ਗਿਆ, ਸਿੱਖ ਦੇ ਅੱਗੋਂ ਝੁਕ ਗਿਆ, ਉਹ ਹੰਕਾਰੀ ਵੀ ਨਹੀਂ ਹੈ। ਜੋ ਦੀਸੈ ਗੁਰ ਸਿੱਖੜਾ ਤਿਸ ਨਿਉ ਲਾਗੋਂ ਪਾਏ ਜੀਉ। ਜੋ ਗੁਰੂ ਦੇ ਅੱਗੋਂ ਝੁਕ ਗਿਆ, ਜੋ ਸਿੱਖ ਦੇ ਅੱਗੋਂ ਝੁਕ ਗਿਆ, ਇਹ ਹੰਕਾਰੀ ਨਹੀਂ ਹੈ। ਝੁਕਣ ਦਾ ਮਤਲਬ ਹੈ ਮੈਂ ਸਿੱਖੀ ਕਬੂਲ ਕਰਦਾ, ਝੁਕਣ ਦਾ ਮਤਲਬ ਹੈ ਐ ਗੁਰੂ ਮੈਂ ਤੇਰੀ ਗੱਲ ਪ੍ਰਵਾਨ ਕਰਦਾ, ਇਹ ਹੰਕਾਰੀ ਨਹੀਂ ਹੈ। ਤੇ ਜਿਹੜਾ ਜ਼ਾਲਮ ਦੇ ਅੱਗੋਂ ਝੁਕ ਜਾਏ, ਦੁਰਾਚਾਰੀ ਦੇ ਅੱਗੋਂ ਝੁਕ ਜਾਏ, ਉਹ ਅਣਖੀਲਾ ਨਹੀਂ ਹੈ, ਉਹ ਗੈਰਤਮੰਦ ਨਹੀਂ ਹੈ। ਔਰੰਗਜ਼ੇਬ ਦੇ ਅੱਗੋਂ ਸਾਰਾ ਹਿੰਦੁਸਤਾਨ ਝੁਕ ਗਿਆ, ਗੁਰੂ ਗੋਬਿੰਦ ਸਿੰਘ ਜੀ ਨਹੀਂ ਝੁਕੇ, ਨਹੀਂ ਝੁਕਣਾ, ਗੱਲ ਖਤਮ। ਤੇ ਜੇ ਕਿਧਰੇ ਔਰੰਗਜ਼ੇਬ ਦੇ ਅੱਗੋਂ ਗੁਰੂ ਗੋਬਿੰਦ ਸਿੰਘ ਜੀ ਵੀ ਝੁਕ ਜਾਂਦੇ, ਹਿੰਦੁਸਤਾਨ ਦੀ ਤਵਾਰੀਖ ਕੁਛ ਹੋਰ ਹੋਣੀ ਸੀ, ਹਿੰਦੁਸਤਾਨ ਦੀ ਹਾਲਤ ਕੁਛ ਹੋਰ ਹੋਣੀ ਸੀ, ਸਿਲਸਿਲਾ ਕੁਛ ਹੋਰ ਦਾ ਹੋਰ ਬਣ ਜਾਣਾ ਸੀ। ਔਰੰਗਜ਼ੇਬ ਨੇ ਇੱਕ ਹੁਕਮ ਨਾਮਾ ਸਮੁੱਚੇ ਹਿੰਦੁਸਤਾਨ ਦੇ ਵਿੱਚ ਫਿਰਵਾਇਆ, ਇੱਕ ਢੰਡੋਰਾ, ਕਿ ਕੋਈ ਹਿੰਦੂ ਗਲੇ ਦੇ ਵਿੱਚ ਸ਼ਸਤਰ ਨਹੀਂ ਧਾਰਨ ਕਰ ਸਕਦਾ, ਕੋਈ ਹਿੰਦੂ ਸੀਸ ਤੇ ਕਲਗੀ ਨਹੀਂ ਲਾ ਸਕਦਾ, ਕੋਈ ਹਿੰਦੂ ਘੋੜੇ ਦੀ ਅਸਵਾਰੀ ਨਹੀਂ ਕਰ ਸਕਦਾ, ਕੋਈ ਹਿੰਦੂ ਝਟਕਾ ਨਹੀਂ ਕਰ ਸਕੇਗਾ। ਝਟਕਾ ਹਿੰਦੂ ਕਰਦੇ ਸਨ, ਸ਼ਾਇਦ ਆਪ ਨੂੰ ਪਤਾ ਹੋਵੇ, ਰਾਜਪੂਤ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲੇ ਦਾ ਵਾਕ ਇਹ ਮੌਜੂਦ ਹੈ, ਝਟਕਾ ਰਾਜਸਥਾਨ ਦੇ ਵਿੱਚ ਅੱਜ ਵੀ ਹੈ, ਹਿੰਦੂ ਕਰਦੇ ਨੇ, ਰਾਜਪੂਤ। ਔਰੰਗਜ਼ੇਬ ਨੇ ਹੁਕਮਨਾਮਾ ਜਾਰੀ ਕਰਾ ਦਿੱਤਾ, ਕੋਈ ਹਿੰਦੂ ਝਟਕਾ ਨਹੀਂ ਕਰ ਸਕੇਗਾ, ਇਸਲਾਮੀ ਸ਼ਰ੍ਹਾ ਦੇ ਮੁਤਾਬਿਕ ਹੀ ਲੈਣਾ ਪਏਗਾ ਮਾਸ, ਝਟਕਾ ਨਹੀਂ ਕਰ ਸਕਦਾ। ਕਿਉਂ? ਝਟਕਾ ਕਰੇਗਾ ਸ਼ਸਤਰ ਰੱਖੇਗਾ, ਸ਼ਸਤਰ ਰੱਖੇਗਾ ਤੇ ਫਿਰ ਉਹ ਅਣਖੀਲਾ ਵੀ ਬਣੇ। ਕੋਈ ਹਿੰਦੂ ਝਟਕਾ ਨਹੀਂ ਕਰ ਸਕਦਾ, ਕੋਈ ਹਿੰਦੂ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਸੀਸ ਤੇ ਕਲਗੀ ਨਹੀਂ ਲਾ ਸਕੇਗਾ, ਔਰ ਕੋਈ ਹਿੰਦੂ ਆਪਣੀ ਬਰਾਤ ਦੇ ਅੱਗੋਂ ਬਾਜੇ ਨਹੀਂ ਵਜਾ ਸਕਦਾ। ਇਹ ਹੁਕਮਨਾਮਾ ਜਾਰੀ ਹੋ ਗਿਆ ਸਮੁੱਚੇ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਸਹਿਮ ਗਿਆ। ਅਨੰਦਪੁਰ ਸਾਹਿਬ ਤੋਂ ਇੱਕ ਸਦਾ ਬੁਲੰਦ ਹੋਈ, ਐ ਔਰੰਗਜ਼ੇਬ, ਮੈਂ ਸੀਸ ਤੇ ਕਲਗੀ ਲਾਵਾਂਗਾ, ਮੇਰੇ ਸਿੱਖ ਵੀ ਲਾਣਗੇ, ਭਾਵੇਂ ਲੋੜ ਨਹੀਂ ਸੀ। ਮੈਂ ਘੋੜੇ ਦੀ ਅਸਵਾਰੀ ਕਰਾਂਗਾ, ਮੇਰੇ ਸਿੱਖ ਵੀ ਕਰਨਗੇ। ਮੈਂ ਸ਼ਸਤਰ ਧਾਰਨ ਕਰਾਂਗਾ, ਮੇਰੇ ਸਿੱਖ ਵੀ ਕਰਨਗੇ। ਔਰ ਮੈਂ ਝਟਕੇ ਦੀ ਪ੍ਰਥਾ ਨੂੰ ਵੀ ਜਾਰੀ ਕਰਾਂਗਾ, ਤੇਰਾ ਕੋਈ ਹੁਕਮ ਮੰਨਣ ਨੂੰ ਮੈਂ ਤਿਆਰ ਨਹੀਂ। ਔਰ ਹਿੰਦੁਸਤਾਨ ਦੇ ਤਵਾਰੀਖਦਾਨ ਕਹਿੰਦੇ ਨੇ, ਜੇ ਕਿਧਰੇ ਇਹ ਹੁਕਮ ਅਨੰਦਪੁਰ ਸਾਹਿਬ ਤੱਕ ਵੀ ਪਹੁੰਚ ਜਾਂਦਾ ਔਰ ਇਸ ਹੁਕਮ ਦੀ ਲਪੇਟ ਦੇ ਵਿੱਚ ਕਿਧਰੇ ਅਨੰਦਪੁਰ ਸਾਹਿਬ ਵੀ ਆ ਜਾਂਦਾ, ਅੱਜ ਹਿੰਦੁਸਤਾਨ ਦੀ ਤਵਾਰੀਖ ਕੁਛ ਹੋਰ ਹੋਣੀ ਸੀ, ਗੱਲ ਕੁਛ ਹੋਰ ਹੋਣਾ ਸੀ।
ਇਹ ਤੇ ਕਿਸੇ ਦੀ ਜੁਰਤ ਹੈ, ਨਹੀਂ ਝੁਕੇ, ਨਹੀਂ ਝੁਕਣਾ। ਜ਼ਫਰਨਾਮੇ ਵਿੱਚ ਬੜੇ ਸੁੰਦਰ ਵਾਕ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਅਣਖੀਲੇ ਬੰਦੇ ਦੀ ਤੇ ਹੰਕਾਰੀ ਬੰਦੇ ਦੀ ਪਹਿਚਾਣ ਹੈ। ਔਰ ਮੈਂ ਫਿਰ ਅਰਜ਼ ਕਰ ਦਿਆਂ, ਹੰਕਾਰੀ ਵੀ ਨਹੀਂ ਝੁਕੇਗਾ, ਅਣਖੀਲਾ ਵੀ ਨਹੀਂ ਝੁਕੇਗਾ। ਅਣਖੀਲਾ ਨਹੀਂ ਝੁਕੇਗਾ ਜ਼ਾਲਮ ਦੇ ਅੱਗੋਂ, ਮਜ਼ਲੂਮ ਦੇ ਅੱਗੋਂ ਝੁਕ ਜਾਏਗਾ, ਗਰੀਬ ਦੇ ਅੱਗੋਂ ਝੁਕ ਜਾਏਗਾ, ਗੁਰੂ ਦੇ ਅੱਗੋਂ ਝੁਕ ਜਾਏਗਾ, ਸਿੱਖ ਦੇ ਅੱਗੋਂ ਝੁਕ ਜਾਏਗਾ, ਪਰ ਹੰਕਾਰੀ ਨਹੀਂ ਝੁਕੇਗਾ, ਨਾ ਗੁਰੂ ਦੇ ਅੱਗੋਂ, ਨਾ ਮਜ਼ਲੂਮ ਦੇ ਅੱਗੋਂ, ਨਾ ਸਿੱਖ ਦੇ ਅੱਗੋਂ, ਨਾ ਸੰਗਤ ਦੇ ਅੱਗੋਂ ਨਹੀਂ ਝੁਕੇਗਾ। ਹੰਕਾਰੀ ਹੈ, ਦੋਵੇਂ ਨਹੀਂ ਝੁਕਦੇ। ਹੰਕਾਰ ਜਿਸ ਵਕਤ ਘੜਿਆ ਜਾਂਦਾ ਹੈ, ਅਣਖ ਬਣ ਜਾਂਦਾ ਹੈ।